ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇਹ ਚਟਨੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਤੁਸੀਂ ਇਸ ਚਟਨੀ ਨੂੰ ਬਣਾ ਕੇ ਸਾਲ ਭਰ ਵਾਸਤੇ ਸਟੋਰ ਕਰਕੇ ਰੱਖ ਸਕਦੇ ਹੋ, ਖਰਾਬ ਨਹੀਂ ਹੁੰਦੀ ਇਹ ਚਟਨੀ। ਚਟਨੀ ਵਾਸਤੇ ਆਪਾਂ ਜਿਹੜੇ ਅੰਬ ਲਏ ਆ, ਉਹਨਾਂ ਨੂੰ ਪਹਿਲਾਂ ਆਪਾਂ ਕੱਦੂਕਸ ਕਰਕੇ ਤਿਆਰ ਕਰ ਲੈਂਦੇ ਆ, ਫਿਰ ਆਪਾਂ ਚਟਨੀ ਬਣਾਉਣੀ ਸ਼ੁਰੂ ਕਰਦੇ।
ਚਟਣੀ ਨੂੰ ਬਣਾਉਣ ਵਾਸਤੇ 850 ਗ੍ਰਾਮ ਕੱਚੇ ਅੰਬ ਲਏ ਆ। ਅੰਬਾਂ ਨੂੰ ਜਦੋਂ ਤੁਸੀਂ ਲੈਣਾ ਆ, ਇੱਕ ਚੀਜ਼ ਦਾ ਧਿਆਨ ਰੱਖਣਾ, ਐਦਾਂ ਹੱਥ ਦੇ ਨਾਲ ਦੱਬ ਕੇ ਦੇਖ ਲੈਣਾ ਆ ਕਿ ਅੰਬ ਨਰਮ ਤਾਂ ਨਹੀਂ। ਅੰਬ ਨਰਮ ਨਹੀਂ ਹੋਣੇ ਚਾਹੀਦੇ। ਜੇ ਅੰਬ ਨਰਮ ਹੋਊਗੇ, ਫਿਰ ਤੁਹਾਡੀ ਚਟਨੀ ਜ਼ਿਆਦਾ ਟਾਈਮ ਤੁਸੀਂ ਉਹਨੂੰ ਰੱਖ ਨਹੀਂ ਸਕੋਗੇ, ਉਹ ਛੇਤੀ ਖਰਾਬ ਹੋ ਜਾਊਗੀ। ਅੰਬ ਕੱਚੇ ਹੋਊਗੇ ਤਾਂ ਸਾਲ ਭਰ ਤੁਹਾਡੀ ਚਟਨੀ ਕਦੀ ਵੀ ਖਰਾਬ ਨਹੀਂ ਹੋਊਗੀ। 850 ਗ੍ਰਾਮ ਆਪਾਂ ਅੰਬ ਲਏ ਆ, 550 ਗ੍ਰਾਮ ਆਪਾਂ ਇਹਦੇ ਵਿੱਚ ਗੁੜ ਲਿਆ ਆ। ਜਿੰਨੇ ਤੁਸੀਂ ਅੰਬ ਲੈਣੇ ਆ, ਉਹ ਤੋਂ 300 ਗ੍ਰਾਮ ਤੁਸੀਂ ਗੁੜ ਘੱਟ ਲੈਣਾ ਆ। ਗੁੜ ਦੀ ਜਗ੍ਹਾ ਤੇ ਤੁਸੀਂ ਖੰਡ ਵੀ ਲੈ ਸਕਦੇ ਹੋ, ਸ਼ੱਕਰ ਪਾਣੀ ਚਾਹੋ ਤਾਂ ਸ਼ੱਕਰ ਵੀ ਪਾ ਸਕਦੇ ਹੋ। ਜੇ ਆਪਾਂ ਬਰਾਬਰ ਦੀ ਮਾਤਰਾ ਦੇ ਵਿੱਚ ਗੁੜ ਲੈਂਦੇ ਆ ਤਾਂ ਮਿੱਠਾ ਕਾਫੀ ਜ਼ਿਆਦਾ ਹੋ ਜਾਂਦਾ ਆ। ਬਾਕੀ ਜੇ ਤੁਸੀਂ ਮਿੱਠਾ ਥੋੜਾ ਜਿਹਾ ਵੱਧ ਪਾਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲੈਣਾ। ਹੁਣ ਅਸੀਂ ਅੰਬਾਂ ਨੂੰ ਛਿੱਲਣਾ ਆ। ਸਭ ਤੋਂ ਪਹਿਲਾਂ ਅਸੀਂ ਇਹਨੂੰ ਉੱਪਰਲੀ ਸਾਈਡ ਤੋਂ ਛਿੱਲਾਂਗੇ। ਪਤਲੀ ਪਤਲੀ ਛਿਲਕ ਉਤਾਰਨੀ ਆ। ਸਾਰੇ ਅੰਬਾਂ ਨੂੰ ਆਪਾਂ ਛਿੱਲ ਲਿਆ। ਹੁਣ ਅਸੀਂ ਇਹਨਾਂ ਨੂੰ ਕੱਦੂਕਸ ਕਰਨਾ ਆ। ਕੱਦੂਕਸ ਇਹਨੂੰ ਆਪਾਂ ਮੋਟੀ ਸਾਈਡ ਤੋਂ ਕਰਾਂਗੇ। ਅੰਬ ਨੂੰ ਇਹਦਾ ਲੰਬਾਈ ਦੇ ਵਿੱਚ ਕੱਦੂਕਸ ਕਰਿਓ, ਉਹਦੇ ਨਾਲ ਕੀ ਹੋਊਗਾ, ਇਹਦੇ ਜਿਹੜੇ ਲੱਛੇ ਹੋਊਗੇ ਉਹ ਲੰਬੇ ਨਿਕਲੂਗੇ ਫਿਰ। ਸਾਰੇ ਅੰਬਾਂ ਨੂੰ ਆਪਾਂ ਇਸੇ ਤਰ੍ਹਾਂ ਕੱਦੂਕਸ ਕਰਕੇ ਤਿਆਰ ਕਰ ਲੈਣਾ ਆ। ਗੁੜ ਨੂੰ ਵੀ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਤੋੜ ਲਾਂਗੇ। ਦੋਨੇ ਚੀਜ਼ਾਂ ਨੂੰ ਆਪਾਂ ਤਿਆਰ ਕਰ ਲਿਆ। ਅੰਬ ਵੀ ਕੱਦੂਕਸ ਹੋ ਗਏ, ਗੁੜ ਵੀ ਛੋਟੇ ਟੁਕੜਿਆਂ ਦੇ ਵਿੱਚ ਤੋੜ ਲਿਆ।
ਹੁਣ ਚਟਣੀ ਦੇ ਵਾਸਤੇ ਇੱਕ ਮਸਾਲਾ ਤਿਆਰ ਕਰਾਂਗੇ। ਮਸਾਲੇ ਦੇ ਨਾਲ ਹੀ ਚਟਨੀ ਦਾ ਸਵਾਦ ਵਧੀਆ ਆਊਗਾ। ਜਿੰਨਾ ਮੈਂ ਇਹ ਸਮਾਨ ਲਿਆ ਆ, ਇਹ 800 ਗ੍ਰਾਮ ਅੰਬਾਂ ਦੇ ਹਿਸਾਬ ਨਾਲ ਲਿਆ ਆ। ਜੇ ਤੁਸੀਂ ਜ਼ਿਆਦਾ ਅੰਬ ਲੈਂਦੇ ਹੋ ਤਾਂ ਤੁਸੀਂ ਉਹਦੇ ਹਿਸਾਬ ਦੇ ਨਾਲ ਸਮਾਨ ਜਿਹੜਾ ਆ ਜ਼ਿਆਦਾ ਕਰ ਲੈਣਾ ਆ। ਇੱਕ ਜਿਹੜਾ ਚਮਚਾ ਆਪਾਂ ਖਾਣ ਵਾਲਾ ਘਰ ਦੇ ਵਿੱਚ ਇਸਤੇਮਾਲ ਕਰਦੇ ਆ, ਇਹ ਉਹਦੇ ਨਾਲ ਮੈਂ ਸਾਰੀਆਂ ਚੀਜ਼ਾਂ ਦਾ ਨਾਪ ਲਿਆ ਆ। ਇੱਕ ਚਮਚਾ ਜੀਰਾ ਲਿਆ ਆ, ਜੀਰਾ ਪਾ ਦਾਂਗੇ।
1.5 ਚਮਚਾ ਸੁੱਕਾ ਹੋਇਆ ਧਨੀਆ, ਅੱਧਾ ਚਮਚਾ ਅਜਵਾਇਣ, 4-5 ਹਰੀਆਂ ਇਲਾਇਚੀਆਂ ਤੇ 8-10 ਲਈਆਂ ਕਾਲੀਆਂ ਮਿਰਚਾਂ। ਮਸਾਲੇ ਨੂੰ ਤੁਸੀਂ ਇੱਦਾਂ ਭੁੰਨ ਵੀ ਸਕਦੇ ਹੋ, ਜੇ ਨਹੀਂ ਭੁੰਨਣਾ ਤਾਂ ਤੁਸੀਂ ਇਹਨਾਂ ਨੂੰ ਧੁੱਪ ਦੇ ਵਿੱਚ ਰੱਖ ਸਕਦੇ ਹੋ। ਸਾਰੀਆਂ ਚੀਜ਼ਾਂ ਭੁੰਨ ਹੋ ਗਈਆਂ। ਹੁਣ ਅਸੀਂ ਇਹਦੇ ਵਿੱਚ ਪਾ ਦੇਣੀ ਆ 1.5 ਚਮਚਾ ਸੌਂਫ। ਸੌਂਫ ਨੂੰ ਅਖੀਰ ਤੇ ਪਾਉਣਾ ਆ, ਕਿਉਂਕਿ ਜੇ ਸੌਂਫ ਨੂੰ ਅਸੀਂ ਜ਼ਿਆਦਾ ਭੁੰਨੀਏ ਤਾਂ ਸੌਂਫ ਦੇ ਸਵਾਦ ਦੇ ਵਿੱਚ ਕੌੜਾਪਨ ਆ ਜਾਂਦਾ ਆ। ਮਸਾਲੇ ਤਿਆਰ ਆ ਭੁੰਨ ਕੇ, ਇਹਨਾਂ ਨੂੰ ਅਸੀਂ ਕੂੰਡੀ ਦੇ ਵਿੱਚ ਕੱਢ ਲੈਣਾ ਹੈ। ਮਸਾਲੇ ਨੂੰ ਅਸੀਂ ਕੁੱਟ ਲੈਣਾ ਹੈ। ਇਹਨੂੰ ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ, ਥੋੜਾ ਗਰਮ ਗਰਮ ਨੂੰ ਹੀ ਕੁੱਟਣਾ ਆ। ਤੇ ਜੇ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਮਸਾਲਾ ਪੀਸਦੇ ਹੋ ਤਾਂ ਵੀ ਉਹਨੂੰ ਥੋੜਾ ਜਿਹਾ ਦਰਦਰਾ ਰੱਖਿਓ, ਜ਼ਿਆਦਾ ਬਰੀਕ ਨਾ ਕਰਿਓ। ਮਸਾਲਾ ਪੀਸ ਹੋ ਗਿਆ। ਇਹ ਜਿਹੜੀਆਂ ਹਰੀਆਂ ਇਲਾਇਚੀਆਂ ਦੇ ਛਿਲਕੇ ਆ, ਇਹ ਆਪਾਂ ਬਾਹਰ ਕੱਢ ਲੈਣੇ ਆ। ਇਹਨਾਂ ਨੂੰ ਚਾਹ ਦੇ ਵਿੱਚ ਇਸਤੇਮਾਲ ਕਰ ਸਕਦੇ ਆ। ਮਸਾਲਾ ਦੇਖੋ, ਨਾ ਤਾਂ ਬਹੁਤ ਜ਼ਿਆਦਾ ਆਪਾਂ ਬਰੀਕ ਕੁੱਟਿਆ ਆ ਤੇ ਨਾ ਬਹੁਤ ਜ਼ਿਆਦਾ ਮੋਟਾ ਕੁੱਟਿਆ ਆ। ਕੜਾਈ ਰੱਖ ਦਾਂਗੇ, ਇਹਦੇ ਵਿੱਚ ਪਾ ਦਾਂਗੇ ਕੱਦੂਕਸ ਕੀਤੇ ਹੋਏ ਕੱਚੇ ਅੰਬ, ਨਾਲ ਹੀ ਹੁਣ ਗੁੜ ਪਾ ਦਾਂਗੇ। ਲਗਾਤਾਰ ਹਿਲਾਉਂਦੇ ਹੋਏ ਹੁਣ ਆਪਾਂ ਚਟਨੀ ਨੂੰ ਪਕਾਉਣਾ ਆ। ਜਦੋਂ ਤੱਕ ਗੁੜ ਪਿਘਲਦਾ ਨਹੀਂ, ਉਦੋਂ ਤੱਕ ਇਹਨੂੰ ਹਿਲਾਉਂਦੇ ਰਹਿਣਾ। ਜਦੋਂ ਤੱਕ ਗੁੜ ਪਿਘਲੂਗਾ ਨਹੀਂ, ਉਦੋਂ ਤੱਕ ਸੇਕ ਆਪਾਂ ਤੇਜ਼ ਰੱਖਾਂਗੇ। ਜਦੋਂ ਗੁੜ ਪਿਘਲ ਜੂਗਾ, ਉਸ ਤੋਂ ਬਾਅਦ ਅਸੀਂ ਸੇਕ ਥੋੜਾ ਜਿਹਾ ਘੱਟ ਕਰ ਦੇਣਾ। ਗੁੜ ਚੰਗੀ ਤਰ੍ਹਾਂ ਪਿਘਲ ਗਿਆ ਤੇ ਦੇਖੋ ਅੰਬ ਕਿੰਨੇ ਪਤਲੇ ਪੈ ਗਏ, ਕਿਉਂਕਿ ਅੰਬਾਂ ਦੇ ਵਿੱਚੋਂ ਵੀ ਕਾਫੀ ਪਾਣੀ ਨਿਕਲਿਆ ਤੇ ਗੁੜ ਪਿਘਲਣ ਕਰਕੇ ਹੋਰ ਵੀ ਜ਼ਿਆਦਾ ਇਹਦੇ ਵਿੱਚ ਪਾਣੀ ਹੋ ਗਿਆ। ਜਦੋਂ ਗੁੜ ਜ਼ਿਆਦਾ ਪਿਘਲ ਜਾਵੇ, ਉਸ ਟਾਈਮ ਦੇ ਉੱਤੇ ਇਹਦੇ ਵਿੱਚ ਅਸੀਂ ਸੁੱਕੇ ਮਸਾਲੇ ਪਾਣੇ ਆ। ਸੁੱਕੇ ਮਸਾਲੇ ਇਸ ਟਾਈਮ ਤੇ ਅਸੀਂ ਇਸ ਕਰਕੇ ਪਾਣੇ ਤਾਂ ਕਿ ਚਟਣੀ ਦੇ ਵਿੱਚ ਮਸਾਲਿਆਂ ਦਾ ਸਵਾਦ ਪੂਰੀ ਤਰ੍ਹਾਂ ਆ ਜਾਵੇ। 2 ਚਮਚੇ ਇਹਦੇ ਵਿੱਚ ਆਪਾਂ ਲੂਣ ਪਾਵਾਂਗੇ, ਬਾਕੀ ਲੂਣ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਲੈਣਾ ਆ। 1 ਚਮਚਾ ਲਾਲ ਮਿਰਚ ਦਾ ਪਾਊਡਰ, 1 ਚਮਚਾ ਕਸ਼ਮੀਰੀ ਲਾਲ ਮਿਰਚ ਪਾਊਡਰ। ਕਸ਼ਮੀਰੀ ਲਾਲ ਮਿਰਚ ਪਾਊਡਰ ਕੌੜੀ ਨਹੀਂ, ਸਿਰਫ ਚਟਨੀ ਦਾ ਰੰਗ ਦੇਖਣ ਦੇ ਵਿੱਚ ਵਧੀਆ ਲੱਗੇ, ਆਪਾਂ ਇਸ ਕਰਕੇ ਪਾਉਣ ਲੱਗੇ ਹਾਂ।
1 ਚਮਚਾ ਕਲੌਂਜੀ, 2 ਚਮਚੇ ਸੌਗੀ, 1 ਚਮਚਾ ਮਗਜ। ਜੇ ਤੁਸੀਂ ਇਹਦੇ ਵਿੱਚ ਕੋਈ ਹੋਰ ਡਰਾਈ ਫਰੂਟਸ ਪਾਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਕਿਉਂਕਿ ਚਟਨੀ ਦੇ ਵਿੱਚ ਡਰਾਈ ਫਰੂਟਸ ਵਧੀਆ ਲੱਗਦੇ ਆ। ਬਾਕੀ ਕਲੌਂਜੀ, ਸੌਗੀ ਤੇ ਮਗਜ ਇਹ ਤੁਸੀਂ ਜ਼ਰੂਰ ਪਾਣੇ। ਹੁਣ ਜਦੋਂ ਤੱਕ ਇਹਦਾ ਪਾਣੀ ਸੁੱਕਦਾ ਨਹੀਂ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਜਦੋਂ ਇਹ ਥੋੜੀ ਜਿਹੀ ਗਾੜੀ ਹੋ ਜਾਊਗੀ। ਚਟਣੀ ਨੂੰ ਪੱਕਦੇ ਹੋਏ 17-18 ਮਿੰਟ ਹੋ ਗਏ ਆ। ਚਟਨੀ ਅੱਗੇ ਨਾਲੋਂ ਥੋੜੀ ਜਿਹੀ ਗਾੜੀ ਹੋ ਗਈ। ਹੁਣ ਅਸੀਂ ਇਹਦੇ ਵਿੱਚ ਜਿਹੜੇ ਮਸਾਲੇ ਆਪਾਂ ਕੁੱਟ ਕੇ ਰੱਖੇ ਆ ਉਹ ਪਾ ਦੇਣੇ। ਹਜੇ ਆਪਾਂ ਚਟਣੀ ਨੂੰ 5-7 ਮਿੰਟ ਲਈ ਹੋਰ ਪਕਾ ਕੇ ਫਿਰ ਚੈੱਕ ਕਰਦੇ ਹਾਂ। ਚਟਣੀ ਨੂੰ ਪੱਕਦੇ ਹੋਏ 26-27 ਮਿੰਟ ਹੋ ਚੁੱਕੇ ਆ। ਹੁਣ ਅਸੀਂ ਇਹਨੂੰ ਚੈੱਕ ਕਰ ਲੈਣਾ ਆ। ਇੱਕ ਪਲੇਟ ਦੇ ਵਿੱਚ ਥੋੜੀ ਜਿਹੀ ਆਪਾਂ ਬੂੰਦ ਪਾਵਾਂਗੇ ਇਹਦੀ। ਇਹਨੂੰ ਅਸੀਂ ਥੋੜਾ ਜਿਹਾ ਇਹਦਾ ਟੇਢਾ ਕਰਕੇ ਦੇਖਣਾ ਆ। ਦੇਖੋ, ਜਿਹੜੀ ਆਪਾਂ ਬੂੰਦ ਪਾਈ ਆ ਇਹਦੀ ਲਿਕੁਇਡ ਦੀ, ਉਹ ਥੱਲੇ ਨੂੰ ਆਉਂਦੀ ਪਈ ਹੈ। ਇਹਦਾ ਮਤਲਬ ਆ ਕਿ ਚਟਨੀ ਹਲੇ ਪੂਰੀ ਤਰ੍ਹਾਂ ਪੱਕੀ ਨਹੀਂ ਆ। ਥੋੜਾ ਜਿਹਾ ਅਸੀਂ ਇਹਨੂੰ 2-3 ਮਿੰਟ ਲਈ ਹੋਰ ਪਕਾਵਾਂਗੇ। ਚਟਨੀ ਤਿਆਰ ਆ ਪੱਕ ਕੇ, ਇਹਨੂੰ ਅਸੀਂ ਥੱਲੇ ਉਤਾਰ ਲੈਣਾ ਆ, ਕਿਉਂਕਿ ਦੇਖਣ ਚ ਹਲੇ ਥੋੜੀ ਜਿਹੀ ਪਤਲੀ ਲੱਗਦੀ ਆ। ਜਦੋਂ ਅਸੀਂ ਇਹਨੂੰ ਠੰਡਾ ਕਰਾਂਗੇ ਇਹਨੇ ਗਾੜੀ ਹੋ ਜਾਣਾ ਹੈ। ਚਟਣੀ ਨੂੰ ਹੁਣ ਅਸੀਂ ਥੋੜਾ ਠੰਡਾ ਕਰਾਂਗੇ। ਠੰਡਾ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ।
ਚਟਣੀ ਚੰਗੀ ਤਰ੍ਹਾਂ ਠੰਡੀ ਹੋ ਗਈ ਆ। ਠੰਡੀ ਹੋਣ ਤੋਂ ਬਾਅਦ ਇਹ ਕਾਫੀ ਜ਼ਿਆਦਾ ਗਾੜੀ ਹੋ ਗਈ। ਪਹਿਲਾਂ ਚਟਣੀ ਦੇਖਣ ਦੇ ਵਿੱਚ ਪਤਲੀ ਲੱਗਦੀ ਸੀ, ਪਰ ਜਦੋਂ ਠੰਡੀ ਹੁੰਦੀ ਆ ਫਿਰ ਇਹ ਗਾੜੀ ਹੋ ਜਾਂਦੀ ਆ। ਜਦੋਂ ਠੰਡੀ ਹੋ ਜਾਵੇ ਚਟਣੀ, ਫਿਰ ਤੁਸੀਂ ਇਹਨੂੰ ਕਿਵੇਂ ਚੈੱਕ ਕਰਨਾ ਆ, ਗੁੜ ਦੀ ਥੋੜੀ ਜਿਹੀ ਚਾਣੀ ਇਹਦਾ ਉਂਗਲ ਦੇ ਵਿੱਚ ਤੁਸੀਂ ਲਾ ਲੈਣੀ ਆ, ਦੂਸਰੀ ਉਂਗਲ ਦੇ ਨਾਲ ਤੁਸੀਂ ਇਹਨੂੰ ਇਹਦਾ ਚੈੱਕ ਕਰ ਲੈਣਾ। ਹਲਕੀ ਜਿਹੀ ਇੱਕ ਇਹਦੇ ਵਿੱਚ ਤਾਰ ਨਿਕਲਦੀ ਆ। ਇਹਦਾ ਮਤਲਬ ਆ ਕਿ ਚਟਨੀ ਸਾਡੀ ਬਿਲਕੁਲ ਸਹੀ ਤਰੀਕੇ ਦੇ ਨਾਲ ਪੱਕੀ ਆ, ਅਸੀਂ ਇਹਨੂੰ ਜ਼ਿਆਦਾ ਨਹੀਂ ਪਕਾਇਆ। ਜੇ ਗੁੜ ਜ਼ਿਆਦਾ ਪੱਕ ਜਵੇ ਤਾਂ ਫਿਰ ਉਹ ਠੰਡਾ ਹੋਣ ਤੋਂ ਬਾਅਦ ਕਾਫੀ ਜ਼ਿਆਦਾ ਸਖਤ ਹੋ ਜਾਂਦਾ ਆ। ਕਈ ਵਾਰੀ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਸਾਡੀ ਚਟਨੀ ਬਹੁਤ ਜ਼ਿਆਦਾ ਸਖਤ ਹੋ ਗਈ, ਅਸੀਂ ਉਹਨੂੰ ਕਿਵੇਂ ਨਰਮ ਕਰ ਸਕਦੇ ਹਾਂ, ਕਿਵੇਂ ਉਹਨੂੰ ਥੋੜਾ ਪਤਲਾ ਕਰ ਸਕਦੇ ਹਾਂ। ਚਟਨੀ ਸਖਤ ਹੋਣ ਦਾ ਕਾਰਨ ਹੀ ਇਹ ਹੁੰਦਾ ਆ ਕਿ ਤੁਸੀਂ ਗੁੜ ਨੂੰ ਜ਼ਿਆਦਾ ਪਕਾ ਲਿਆ। ਗੁੜ ਨੂੰ ਤੁਸੀਂ ਜ਼ਿਆਦਾ ਨਹੀਂ ਪਕਾਉਣਾ, ਹਲਕਾ ਜਿਹਾ ਉਹਨੂੰ ਤੁਸੀਂ ਇਹਦੀ ਤਾਰ ਨਿਕਲਣੀ ਚਾਹੀਦੀ ਆ, ਬਸ ਇੰਨਾ ਕੁ ਗੁੜ ਨੂੰ ਪਕਾਉਣਾ ਆ। ਚਟਨੀ ਨੂੰ ਹੁਣ ਆਪਾਂ ਡੋਂਗੇ ਦੇ ਵਿੱਚ ਕੱਢ ਲਾਂਗੇ।
ਗੁੜ ਦੀ ਖੱਟੀ ਮਿੱਠੀ ਚਟਨੀ ਤਿਆਰ ਆ ਬਣ ਕੇ। ਚਟਨੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਇਹਨੂੰ ਕਿਸੇ ਵੀ ਡੱਬੇ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖ ਕੇ ਇਹਨੂੰ ਸਾਲ ਭਰ ਵਾਸਤੇ ਸਟੋਰ ਕਰ ਸਕਦੇ ਹੋ। ਇਹ ਚਟਨੀ ਖਰਾਬ ਨਹੀਂ ਹੁੰਦੀ। ਤੁਸੀਂ ਇਹਨੂੰ ਰੋਟੀ ਜਾਂ ਪਰੌਂਠੇ ਦੇ ਨਾਲ ਬਣਾ ਕੇ ਖਾਓਗੇ ਤਾਂ ਬਹੁਤ ਜ਼ਿਆਦਾ ਸਵਾਦ ਲੱਗੂਗੀ। ਇਸੇ ਤਰੀਕੇ ਦੇ ਨਾਲ ਇਹਨੂੰ ਬਣਾਇਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਤੇ ਜੇ ਪਹਿਲੀ ਵਾਰੀ ਵੀਡੀਓ ਦੇਖਦੇ ਪਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।